ਬਾਈ ਆ ਬਰਨਾਲੇ ਦਾ ਇੱਕ ਬਹੁਤ ਮਸ਼ਹੂਰ ਹੋਟਲ ਆ HB hotel, ਜੋ ਕਿ ਸੇਵਾ ਸਿੰਘ ਠੀਕਰੀ ਵਾਲਾ ਚੌਕ ਵਿਖੇ ਆ। ਇੱਥੇ ਆਪਾਂ ਕੀ ਕੀ ਪ੍ਰੋਗਰਾਮ ਕਰ ਸਕਦੇ ਹਾਂ ਜੀ?
ਇੱਥੇ ਵੀਰ ਜੀ ਆਪਾਂ ਰਿੰਗ ਸਰਮਨੀ, ਵਿਆਹ ਦੇ ਫੰਕਸ਼ਨ, ਕੋਈ ਮਿਲਣੀਆਂ, ਕੋਈ ਪੰਜੀਰੀਆਂ ਦੇਣੀਆਂ, ਜਾਗੋ ਦੇ ਫੰਕਸ਼ਨ, ਜਿਹੜੇ ਮਰਜ਼ੀ ਕਰ ਲਓ ਜੀ।
ਜੀ
ਔਰ ਸਾਡੇ ਕੋਲ ਰੂਮ ਵਗੈਰਾ ਰੈਂਟ ਤੇ ਮਿਲਦੇ ਆ। ਤੁਹਾਨੂੰ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਸਿਰਫ ਸਿਰਫ ਔਰ ਸਿਰਫ ਫੈਮਿਲੀ ਲਈ, ਜਿੱਦਾਂ ਕਪਲ ਵਗੈਰਾ ਆਪਣੇ ਅਲਾਉਡ ਨਹੀਂ
ਹਾਂਜੀ ਹਾਂ। ਹੋਟਲ ਤਾਂ ਬਾਈ ਹੋਰ ਬਰਨਾਲਾ 'ਚ ਬਹੁਤ ਨੇ ਜਿੱਥੇ ਪ੍ਰੋਗਰਾਮ ਹੋ ਸਕਦੇ ਨੇ, ਪਰ ਤੁਹਾਡੇ ਵਾਲ 'ਚ ਆਹ ਵੱਖਰਾ ਵੇਖਿਆ ਵੀ ਕਾਰ ਪਾਰਕਿੰਗ ਆ, ਖੁੱਲੀ ਡੁੱਲੀ ਆ। ਤੇ ਜੇ ਕਿਸੇ ਨੇ ਪਲੇਟ ਸਿਸਟਮ ਕਰਨਾ ਹੋਵੇ ਜੀ,
ਕੰਮ ਤੇ। ਹਾਂ, ਕਰ ਸਕਦੇ ਆ ਵੀਰ ਜੀ, ਅਸੀਂ ਪਲੇਟ ਸਿਸਟਮ ਹੀ ਕਰਦੇ ਆ ਦੋਨੇ ਤਰ੍ਹਾਂ ਦਾ।
ਵੈਜ ਤੇ ਨਾਨ ਵੈਜ ਦੋਨੇ ਤਰ੍ਹਾਂ ਦਾ ਜੀ।
ਬਿਲਕੁਲ।
ਬਾਈ ਜੇ ਆਪਾਂ ਘਰਾਂ 'ਚ ਪ੍ਰੋਗਰਾਮ ਕਰਦੇ ਆ ਬਹੁਤ ਮਹਿੰਗੇ ਪੈਂਦੇ ਆ, ਜਿੰਨੇ ਕੁ ਰੁਪਈਏ ਤੁਸੀਂ ਹਲਵਾਈਆਂ ਨੂੰ ਦਿਓਗੇ ਉਨੇ ਦਾ ਬਾਈ ਉਹੀ ਪ੍ਰੋਗਰਾਮ ਕਰ ਦਿੰਦੇ ਆ, ਲੱਖ ਲੱਖ ਰੁਪਈਆ ਹਲਵਾਈ ਲੈ ਜਾਂਦੇ ਹੈਗੇ। ਜੇ ਘਰ 'ਚ ਵਧੀਆ ਪ੍ਰੋਗਰਾਮ ਕਰਨਾ ਫਿਰ ਟੈਂਟ ਦਾ ਖਰਚਾ, ਹੋਰ ਖਰਚੇ, ਪਰ ਇੱਥੇ ਤੁਸੀਂ ਕੁਝ ਵੀ ਨਹੀਂ ਕਰਨਾ, ਬਸ ਤਿਆਰ ਹੋ ਕੇ ਘਰੋਂ ਆਉਣਾਗਾ, ਸਾਰਾ ਪ੍ਰੋਗਰਾਮ ਬਾਈ ਉਹਨਾਂ ਨੇ ਕਰਨਾ। ਘੰਟਾ ਕੁ ਠੰਡੇ ਪਿਆ ਕੇ ਮਗਰੋਂ ਚੁੱਪ ਜੀ ਕਰ ਜਾਂਦੇ ਨੇ ਹੋਟਲ ਵਾਲੇ,
ਨਾ ਨਾ, ਸਾਡੇ ਕੋਲੇ ਕੁਆਲਿਟੀ ਔਰ ਕੁਆਂਟੀਟੀ ਦੋਨੇ ਚੀਜ਼ਾਂ ਨੇ ਔਰ ਉਹੀ ਮਿਲੂ ਸ਼ਾਮ ਤੱਕ।
ਜਿਹੜੀ ਚੀਜ਼ ਕਹਿਤੀ ਉਹੀ ਹੋਊਗੀ।
ਨਾ ਕੋਲਡ ਡਰਿੰਕ, ਜੂਸ, ਕੌਫੀ ਕੁਝ ਵੀ ਅਸੀਂ ਬੰਦ ਨਹੀਂ ਕਰਦੇ।
ਤੇ 8 ਸਾਲ ਪਹਿਲਾਂ ਦਾ ਹੋਟਲ ਖੋਲਿਆ, ਹਾਲ ਤੱਕ ਚਰਿੱਤਰ ਤੇ ਇੱਕ ਵੀ ਦਾਗ ਨਹੀਂ ਹੈਗਾ, ਜਾਣੀ ਕਿ ਐਂ ਲੱਗਦਾ ਜਿਵੇਂ ਕਿਸੇ ਨੂੰ ਆਪਣੇ ਘਰੇ ਬੈਠੇ ਹੋਈਏ, ਇੰਨਾ ਵਧੀਆ ਹੋਟਲ ਹੈਗਾ।
ਜੇ ਸਾਡੇ ਤੋਂ ਹਾਲ ਰੈਂਟ ਤੇ ਲੈਣਾ ਚਾਹੁੰਦਾ, ਉਹ ਵੀ ਦੇ ਦਿੰਨੇ ਆ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹਨੂੰ ਹੋਟਲ ਦੀ ਲੋੜ ਹੈਗੀ।
ਹਾਂ,
ਵੀਡੀਓ ਭਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ।
ਇਹ ਵੀਡੀਓ ਕੋਈ ਆਮ ਬੰਦੇ ਦੀ ਨਹੀਂ ਹੈਗੀ, ਫੌਜੀ ਸਾਹਿਬ ਦੀ ਹੈਗੀ। ਮਾਮੂਲੀ ਗੱਲ ਨਹੀਂ, ਦੇਸ਼ ਦੀ ਸੇਵਾ ਕਰੀ ਆ, ਅੱਜ ਵੀ ਸੇਵਾ ਕਰ ਰਹੇ ਨੇ ਫੌਜੀ ਸਾਹਿਬ ਜੀ।
ਬਾਕੀ ਹੋਰ ਆ ਬਾਈ, ਕੋਈ ਗਰੀਬ ਪਰਿਵਾਰ ਆ ਹਨਾ, ਤਾਂ ਉਹਦਾ ਪ੍ਰੋਗਰਾਮ ਬਾਈ ਉਰੀ ਬਹੁਤ ਘੱਟ ਖਰਚੇ ਤੇ।